ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਜੀ। ਟਾਈਮ 9, 9:30 ਦਾ ਹੋ ਗਿਆ ਤੇ ਆਪਾਂ ਚੱਲੇ ਆ ਜੀ ਅੱਜ ਕਿਤੇ, ਤੇ ਉਸ ਨੂੰ ਅੱਗੇ ਦੀ ਅੱਗੇ ਬਲੌਗ 'ਚ ਪਤਾ ਲੱਗ ਜੂ ਵੀ ਆਪਾਂ ਕਿੱਥੇ ਜਾ ਰਹੇ ਹਾਂ। ਤੇ ਪਲੀਜ਼ ਬਲੌਗ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਤੇ ਆਪਣੀ ਇੱਧਰ ਬੀਬੀ ਵੀ ਤਿਆਰੀ ਖਿੱਚੀ ਬੈਠੀ ਹੈ, ਮਰੀਨੇ ਦਾ ਸ਼ਾਲ ਲੈਤਾ ਹੋਇਆ। ਸਤਿ ਸ਼੍ਰੀ ਅਕਾਲ ਬੁਲਾ ਦਿਆ ਕਰ ਨਾ ਬੀਬੀ, ਸੋਹਣਾ ਲੱਗਦਾ ਤੈਨੂੰ। ਸੰਗ ਕਾਹਦੀ ਲੱਗਦੀ? ਸਤਿ ਸ਼੍ਰੀ ਅਕਾਲ ਜੀ, ਸਮਾਰ ਕੇ ਬੁਲਾ ਦੇ, ਬੁਲਾ ਦੇ ਸਤਿ ਸ਼੍ਰੀ ਅਕਾਲ। ਸੰਗ ਲੱਗਦੀ ਬੀਬੀ। ਤੇ ਆਪਣੇ ਪ੍ਰੀਤ, ਜਸ਼ਨ ਤੇ ਮੈਂ ਹਨਾ, ਅਸੀਂ ਹੋਰ ਸਾਈਡ ਜਾ ਰਹੇ ਹਾਂ, ਬੀਬੀ ਹੋਰ ਸਾਈਡ ਜਾ ਰਹੀ ਹੈ, ਕੰਮ ਹੈ ਥੋੜਾ ਜਿਹਾ। ਤੇ ਮੁੜ ਸਾਰਾ ਪਰਿਵਾਰ ਹੀ ਸ਼ਾਮ ਨੂੰ ਮੁੜ ਆਵਾਂਗੇ ਘਰੇ। ਤੇ ਕੰਮ ਹੈ ਜ਼ਰੂਰੀ ਹਨਾ, ਬਹੁਤ ਜ਼ਿਆਦਾ ਜ਼ਰੂਰੀ ਕੰਮ ਨੇ। ਤੇ ਹੋਰ ਇੱਕ ਵੀ ਨਹੀਂ ਵੱਜਦਾ, ਇਹ ਤੋਂ ਪਹਿਲਾਂ ਹੀ ਆ ਜਾਂਗੇ। ਤੇ ਦੇਖੋ ਜੀ, ਮੈਂ ਘੜੀ ਬੰਨੀ ਅੱਜ, ਸੋਹਣੀ ਲੱਗਦੀ। ਤੇ ਬਾਕੀ ਇੱਧਰ ਆਪਣਾ ਜਸ਼ਨਾ ਵੀ ਰੈਡੀ ਹੋ ਰਿਹਾ ਹੈਗਾ ਤੇ ਅਸੀਂ ਬੱਸ ਦੀ ਕਰ ਰਹੇ ਹਾਂ ਵੇਟ, ਬੱਸ ਤੇ ਫਿਰ ਜਾਵਾਂਗੇ ਫਟਾਫਟ। ਤੇ ਬਲੌਗ ਦੇ ਨਾਲ ਬਣੇ ਰਹੋ ਤੇ ਬਲੌਗ ਬਹੁਤ ਸੋਹਣਾ ਆਊਗਾ ਅੱਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਿੰਟ ਦੇਤਾ ਤੁਹਾਨੂੰ ਮੋਟਾ ਮੋਟਾ ਹਨਾ ਵੀ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਪਰ ਇਹ ਨਹੀਂ ਦੱਸਣਾ ਵੀ ਕਿਹੜੇ ਗੁਰਦੁਆਰਾ ਸਾਹਿਬ ਤੇ ਕਿਹੜੇ ਪਿੰਡ ਜਾ ਰਹੇ ਹਾਂ। ਤੇ ਉਹ ਤੁਸੀਂ ਬਲੌਗ ਦੇ ਨਾਲ ਬਣੇ ਰਹੋ ਤੇ ਬਲੌਗ ਨੂੰ ਫੁੱਲ ਵਾਚ ਕਰਿਓ ਸਾਰੇ ਜਣੇ, ਸੋਹਣੇ ਸੋਹਣੇ ਕਰੋ ਜੀ ਕਮੈਂਟ। ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਬੁਲਾਤੀ ਸੀ।
ਬੁਲਾਤੀ ਸੀ। ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਕਾਲਿਆਂ ਵਾਲੀ ਤੇ ਪੰਜਾਬ ਬੱਸ ਸਟੈਂਡ ਤੇ ਬੈਠੇ ਆ, ਬੱਸ ਦੀ ਵੇਟ ਕਰ ਰਹੇ ਆ। ਇੱਧਰ ਪ੍ਰੀਤ ਤੇ ਜਸ਼ਨ ਗੱਲਾਂ ਮਾਰੀ ਜਾਂਦੇ। ਇਹ ਹੈ ਜੀ ਡਾਕਟਰ ਨੰਦਨਪੁਰੀ ਤੇ ਅਧਰੰਗ ਵਗੈਰਾ ਦੇ ਜਿਹੜੇ ਆ ਉਹ ਹੁੰਦੇ ਆ ਨਾ ਪੇਸ਼ੈਂਟ ਹੈ ਵੀ ਇੱਥੇ ਹੀ ਆਉਂਦੇ ਆਪਣੇ। ਕਾਲਿਆਂ ਵਾਲੀ ਬਹੁਤ ਜ਼ਿਆਦਾ ਮਸ਼ਹੂਰ ਹਸਪਤਾਲ ਹੈ ਇਹ। ਮੈਂ ਜ਼ੂਮ ਕਰਕੇ ਦਿਖਾਉਣੀ ਆ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਤਲਵੰਡੀ ਸਾਬੋ ਦਮਦਮਾ ਸਾਹਿਬ ਤੇ ਆਪਾਂ ਗੁਰਦੁਆਰੇ ਦੇ ਬਿਲਕੁਲ ਨੇੜੇ ਸੀਗੇ ਤੇ ਆਪਾਂ ਬੱਸ ਤੋਂ ਉਤਰ ਕੇ ਆਟੋ ਕਰਵਾ ਲਿਆ ਸੀਗਾ। ਤੇ ਜਸ਼ਨ ਤੇ ਪ੍ਰੀਤ ਕਹਿੰਦੇ, ਮੰਮਾ, ਆਪਾਂ ਨੂੰ ਅੱਜ ਪਹਿਲੀ ਵਾਰ ਆਏ ਆ ਵੀ ਗੁਰਦੁਆਰਾ ਦਾ ਪਤਾ ਨਹੀਂ ਹੈ ਨਾ ਕਿੱਥੇ ਹੈ। ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਲੰਗਰ ਹਾਲ ਦੇ ਕੋਲ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਜੋੜੇ ਜਮ੍ਹਾਂ ਕਰਵਾਏ ਤੇ ਜੋੜੇ ਜਮ੍ਹਾਂ ਕਰਵਾ ਰਹੇ ਸੀ ਪ੍ਰੀਤ ਤੇ ਜਸ਼ਨ, ਤੇ ਮੈਂ ਇੱਥੇ ਸ਼ਾਟ ਲੈ ਰਹੀ ਸੀਗੀ ਹੈ ਨਾ। ਚਲੋ ਮੈਂ ਕਿਹਾ ਬਲੌਗ ਬਣ ਜੂਗਾ, ਨਾਲੇ ਸਾਰੇ ਭੈਣ ਭਰਾਵਾਂ ਨੂੰ ਦਰਸ਼ਨ ਕਰਵਾਈਏ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਦਾ। ਤੇ ਆਪਾਂ ਤਲਵੰਡੀ ਸਾਬੋ ਕੇ ਗੁਰਦੁਆਰਾ ਸਾਹਿਬ ਜਾਣਾ ਸੀਗਾ, ਤੇ ਕਿਉਂਕਿ ਆਪਣੀ ਇੱਕ ਭੈਣ ਆ ਸੁਖਪ੍ਰੀਤ ਖੱਟੜਾ, ਉਹ ਕਹਿੰਦੇ ਵੀ ਤੁਸੀਂ ਰਮਨ ਜ਼ਰੂਰ ਜਾ ਕੇ ਆਓ, 3 ਮਹੀਨੇ ਹੋ ਗਏ ਉਹਨਾਂ ਨੂੰ ਕਹਿੰਦਿਆਂ ਨੂੰ। ਤੇ ਲਓ ਜੀ, ਇੱਥੇ ਆਪਾਂ ਜੋੜੇ ਜਮ੍ਹਾਂ ਕਰਾ ਰਹੇ ਹਾਂ। ਜਸ਼ਨ ਉਲਝਾ ਫਿਰਦਾ ਪੂਰਾ, ਇਹਦੀ ਜ਼ਿੰਮੇਵਾਰੀ ਸੀ ਜੋੜੇ ਲਾਹ ਲਾਹ ਕੇ ਸਾਡੇ ਫੜਾਉਣੇ, ਤੇ ਹੁਣ ਇਹ ਲਾਹ ਲਾਹ ਕੇ ਫੜਾਊਗਾ ਜੋੜੇ ਤੇ ਟੋਕਣ ਫੜ ਲੂਗਾ ਇੱਥੇ। ਤੇ ਜੋੜਾ ਘਰ ਜੀ, ਤੇ ਬਹੁਤ ਸੋਹਣਾ ਗੁਰਦੁਆਰਾ ਗੁਰੂ ਘਰ ਬਣਿਆ ਹੋਇਆ, ਬਹੁਤ ਜ਼ਿਆਦਾ ਜੀਅ ਲੱਗਿਆ। ਤੇ ਹੁਣ ਆ ਗਈ ਜੀ ਆਪਣੀ ਵਾਰੀ, ਇਹ ਜਸ਼ਨ ਨੇ ਲਾਹ ਕੇ ਸਾਰਿਆਂ ਦੇ ਤਿੰਨਾਂ ਦੇ ਸਾਡੇ ਬੂਟ ਰੱਖ ਤੇ, ਮੇਰੇ ਰਹਿੰਦੇ ਸੀ, ਤੇ ਟੋਕਣ ਫੜ ਲੂਗੀ ਹੁਣ ਜਸ਼ਨ। ਤੇ ਬੱਚਿਆਂ ਦਾ ਬਹੁਤ ਸਹਾਰਾ ਹੁੰਦਾ ਜੀ ਨਾਲ ਹੈ ਨਾ, ਇਕੱਲਿਆਂ ਨਾਲੋਂ ਬੱਚੇ ਨਾਲ ਹੋਣ ਵਧੀਆ। ਤੇ ਇੱਥੇ ਆਪਾਂ ਦਰਬਾਰ ਸਾਹਿਬ ਵੱਲ ਜਾ ਰਹੇ ਸੀਗੇ, ਤੇ ਦੇਖੋ ਕਿੱਡਾ ਸੋਹਣਾ ਵਿਊ ਆ ਰਿਹਾ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਨੂੰ ਹੈ ਨਾ, ਕਿੰਨੇ ਸੋਹਣੇ ਪੇੜ ਪੌਦੇ ਤੇ ਕਿੱਡਾ ਵਧੀਆ ਉਹ ਸਾਫ਼ ਸਫਾਈ ਕਿੰਨੀ ਗੁਰਦੁਆਰਾ ਸਾਹਿਬ ਹੈ ਨਾ। ਤੇ ਬਹੁਤ ਵਧੀਆ ਜੀਅ ਲੱਗਿਆ, ਮਨ ਲੱਗ ਗਿਆ ਅੱਜ ਜਾ ਕੇ ਸਾਡਾ ਉੱਥੇ। ਤੇ ਬਸ ਅਸੀਂ ਤੁਰੇ ਗਏ ਆਈ, ਸੰਗਤਾਂ ਕਾਫੀ ਸੀਗੀਆਂ, ਦਿਨ ਵਾਰ ਕੋਈ ਤਾਂ ਨਹੀਂ ਹੁੰਦਾ ਹੈ ਨਾ, ਤੇ ਗੁਰੂ ਘਰ 'ਚ ਹਮੇਸ਼ਾ ਹੀ ਸੰਗਤ ਮਿਲੂਗੀ ਆਪਾਂ ਨੂੰ, ਕੋਈ ਐਂ ਨਹੀਂ ਹੁੰਦਾ ਐਤਵਾਰ ਜਾਂ ਮੱਸਿਆ 14 ਨੂੰ ਹੁੰਦਾ, ਹਰ ਕਦੋਂ ਵੀ ਜਾ ਸਕਦੇ ਹਾਂ, ਹਰ ਵੇਲੇ ਆਪਾਂ ਨੂੰ ਸੰਗਤ ਮਿਲੂਗੀ ਹੀ ਮਿਲੂਗੀ। ਗੁਰਦੁਆਰਾ ਬਹੁਤ ਜ਼ਿਆਦਾ ਸ਼ਰਧਾ ਭਾਵਨਾ। ਤੇ ਇੱਥੇ ਆਪਾਂ ਬੂਟ ਹੈ ਨਾ ਜੋੜੇ ਜਮ੍ਹਾਂ ਕਰਵਾਏ ਸੀ ਤੇ ਹੈਂਡ ਵਾਸ਼ ਕਰ ਰਹੇ ਸੀ ਪ੍ਰੀਤ ਤੇ ਜਸ਼ਨ। ਤੇ ਮੈਂ ਇੱਥੇ ਸ਼ੀਸ਼ੇ 'ਚ ਨਾ ਮੈਂ ਵੀਡੀਓ ਬਣਾਉਣ ਲੱਗ ਗਈ, ਮੈਂ ਕਿਹਾ ਵੀ ਸੋਹਣਾ ਲੱਗਦਾ ਸ਼ੀਸ਼ੇ 'ਚ ਨਾ, ਫੋਟੋ ਵਧੀਆ ਆਉਂਦੀ ਹੈ ਮੈਂ ਕਿਹਾ। ਤੇ ਪ੍ਰੀਤ ਤੇ ਜਸ਼ਨ ਇੱਥੋਂ ਮੈਨੂੰ ਕਹਿਣਗੇ ਮੰਮੀ ਕੀ ਕਰੀ ਜਾਂਦੀ ਆ ਤੂੰ, ਇਹ ਆ ਦੇਖੋ ਉਹ ਕਹਿ ਰਹੀ, ਪ੍ਰੀਤ ਕਹਿ ਰਹੀ ਸੀ ਮੰਮੀ ਕੀ ਕਰ ਰਹੀ, ਮੈਂ ਕਿਹਾ ਮੈਨੂੰ ਵੀਡੀਓ ਸੋਹਣੀ ਆ ਰਹੀ ਹੈ। ਤੇ ਲਓ ਜੀ, ਇੱਥੇ ਆਪਾਂ ਮੱਥਾ ਟੇਕਣ ਵਾਸਤੇ ਜਾ ਰਹੇ ਸੀਗੇ ਦਰਬਾਰ ਸਾਹਿਬ 'ਚ, ਤਖਤ ਸ਼੍ਰੀ ਦਮਦਮਾ ਸਾਹਿਬ। ਪ੍ਰੀਤ ਤੇ ਜਸ਼ਨ ਦਾ ਮੈਨੂੰ ਬਹੁਤ ਜ਼ਿਆਦਾ ਸਹਾਰਾ ਹੋ ਜਾਂਦਾ, ਮੈਨੂੰ ਇਕੱਲੀ ਨੂੰ ਜਾਣਾ ਬਹੁਤ ਔਖਾ ਹੈ। ਤੇ ਇਹਨਾਂ ਨੇ ਮੇਰੀ ਵੀਡੀਓ ਬਣਾਈ ਨਹੀਂ, ਕਿਉਂਕਿ ਆਖਦੇ ਮੰਮੀ ਸਾਨੂੰ ਸੰਗ ਲੱਗਦੀ ਹੈ ਤੇ ਵੀਡੀਓ ਤੂੰ ਬਣਾ ਲਾ ਮੰਮੀ ਬਣ ਕੇ, ਐਂ ਕਾਹਤੋਂ ਕਰਦੀ ਹੈ, ਸ਼ਾਰਟ ਲੈ ਲੈ। ਇਸ ਕਰਕੇ ਮੈਂ ਪ੍ਰੀਤ ਤੇ ਜਸ਼ਨ ਨੂੰ ਹੀ ਜ਼ਿਆਦਾ ਵੀਡੀਓ 'ਚ ਲਿਆ ਹੈਗਾ। ਤੇ ਇੱਥੇ ਨਾ ਮਿਊਜ਼ਿਕ ਜਿੱਦਾਂ ਗੁਰਬਾਣੀ ਦੀ ਆਵਾਜ਼ ਆ ਰਹੀ ਸੀਗੀ, ਵੋਇਸ ਓਵਰ ਮੈਂ ਇਸ ਕਰਕੇ ਕਰਿਆ ਕਿਉਂਕਿ ਫਿਰ ਤੁਹਾਨੂੰ ਪਤਾ ਹੈ ਨਾ YouTube ਦੀ ਗਾਈਡਲਾਈਨ ਹੈ ਨਾ, ਤੇ ਮਿਊਜ਼ਿਕ ਆਪਾਂ ਨਹੀਂ ਬਲੌਗ 'ਚ ਦਿਖਾ ਸਕਦੇ, ਇਸ ਕਰਕੇ ਮੈਂ ਹੈ ਨਾ ਵੋਇਸ ਓਵਰ ਕਰਤਾ। ਤੇ ਇੱਥੇ ਆਪਾਂ ਮੱਥਾ ਟੇਕ ਕੇ ਬੈਠ ਗਏ ਸੀਗੇ, 10-20 ਮਿੰਟ ਬੈਠੇ ਰਹੇ। ਤੇ ਬਹੁਤ ਸੋਹਣਾ ਦੇਖੋ ਜੀ ਦਰਬਾਰ ਸਾਹਿਬ, ਬਹੁਤ ਜ਼ਿਆਦਾ ਸੋਹਣਾ ਦੇਖੋ। ਤੇ ਆਪਾਂ ਸ਼ਾਟ ਲਿਆ ਹੈ ਨਾ ਤੁਹਾਡੇ ਵਾਸਤੇ ਵੀ ਚਲੋ ਸਾਰੇ ਭੈਣ ਭਰਾ ਦਰਸ਼ਨ ਕਰ ਲੈਣ ਗੁਰਦੁਆਰਾ ਸਾਹਿਬ ਦੇ।
ਤੇ ਇੱਥੇ ਮੈਂ ਬਣਾ ਰਹੀ ਸੀ ਵੀਡੀਓ ਹੈ ਨਾ, ਤੇ ਬਹੁਤ ਜ਼ਿਆਦਾ ਸੰਗਤ ਬੈਠੀ ਸੀਗੀ, ਬੀਬੀਆਂ ਬੈਠੀਆਂ ਸੀਗੀਆਂ ਇੱਧਰ ਜਸ਼ਨ ਤੇ ਪ੍ਰੀਤ। ਫਿਰ ਇਹ ਤੋਂ ਬਾਅਦ ਹੈ ਨਾ ਇਹਨਾਂ ਨੇ ਮਤਲਬ ਕਿ 35 ਅੱਖਰ ਊੜੇ ਆੜੇ ਦੇ ਲਿਖੇ ਹੈ ਨਾ। ਇਹ ਇਸੇ ਕਰਕੇ ਹੀ ਮੈਂ ਜ਼ਿਆਦਾ ਪ੍ਰੀਤ ਅਤੇ ਜਸ਼ਨ ਨੂੰ ਲੈ ਕੇ ਗਈ ਸੀਗੀ। ਮੈਂ ਕਿਹਾ ਵੀ ਇੱਥੇ ਕਾਫੀ ਹੈ ਨਾ ਸ਼ਰਧਾ ਆਪਣੇ ਸਾਰੇ ਭੈਣ ਭਰਾਵਾਂ ਦੀ, ਵੀ ਕਹਿੰਦੇ ਜੋ ਵੀ ਮਨ ਦੀ ਮਨੋਕਾਮਨਾ ਹੁੰਦੀ ਹੈ ਨਾ, ਜੇ ਬੱਚਾ ਹੈ ਨਾ ਥੋੜ੍ਹਾ ਜਿਹਾ ਪੜ੍ਹਾਈ 'ਚ ਨਲਾਇਕ ਆ ਤਾਂ ਇੱਥੇ ਹੈ ਨਾ ਆ ਕੇ 35 ਅੱਖਰ ਲਿਖੇ ਅਤੇ ਕੋਈ ਸੁੱਖ ਸੁੱਖ ਲਏ ਤਾਂ ਬਹੁਤ ਛੇਤੀ ਪੂਰੀ ਹੁੰਦੀ ਹੈ। ਆਪਣੀ ਪ੍ਰੀਤ ਨੇ ਸੁੱਖ ਸੁੱਖੀ ਅੱਜ, ਕਹਿੰਦੀ ਮੰਮਾ ਮੈਂ ਫਸਟ ਆ ਜਾ ਹੈ ਨਾ, ਜਿਹੜੇ ਹੁਣ ਪੱਕੇ ਪੇਪਰ ਹੋਣਗੇ ਤੇ ਮੈਂ ਜ਼ਰੂਰ ਕਹਿੰਦੀ ਆ ਕੇ ਜਾਊਂ ਗੁਰਦੁਆਰਾ ਸਾਹਿਬ। ਅਤੇ ਇੱਥੇ ਆਪਾਂ ਆਪਣੇ ਚੈਨਲ ਦਾ ਨਾਂ ਲਿਖਤਾ ਸੀਗਾ, ਜਿਹੜੇ ਭੈਣ ਭਰਾ ਪੜ੍ਹ ਲੈਣਗੇ ਉਹ ਤਾਂ ਸਮਝ ਜਾਣਗੇ ਨਾ, ਮੈਂ ਚੈਨਲ ਦਾ ਨਾਂ ਲਿਖਿਆ ਸੀ YouTube channel ਦਾ। ਅਤੇ ਪ੍ਰੀਤ ਨੇ ਲੱਡੂਆਂ ਦਾ ਡੱਬਾ ਸੁੱਖਿਆ, ਕਹਿੰਦੀ ਬਾਬਾ ਜੀ ਮੈਂ ਫਸਟ ਆਉਣਾ ਇਸ ਵਾਰ, ਮੈਨੂੰ ਫਸਟ ਆ ਜਾ ਮੈਂ ਅਤੇ ਲੱਡੂਆਂ ਦਾ ਡੱਬਾ ਚੜ੍ਹਾ ਕੇ ਜਾਊਂਗੀ। ਅਤੇ ਇੱਥੇ ਮੈਂ ਸ਼ੋਟ ਲੈ ਰਹੀ ਸੀਗੀ। ਅਤੇ ਇੱਥੇ ਇਹਨਾਂ ਨੇ ਪੰਜ ਇਸ਼ਨਾਨਾਂ ਕਰ ਲਈਆਂ ਪ੍ਰੀਤ ਅਤੇ ਜਸ਼ਨ ਨੇ ਦੋਨਾਂ ਨੇ। ਅਤੇ ਇੱਥੇ ਆਪਣੇ ਨਾ ਭੈਣ ਸਤਵੀਰ ਕੌਰ ਸੰਧੂ ਅਤੇ ਰਿੰਪਲ ਕੌਰ ਸੰਧੂ ਹੈ ਨਾ, ਭੈਣ ਆਪਾਂ ਨੂੰ ਮਿਲਣ ਆਏ ਸੀਗੇ। ਰਾਤ ਸਾਡੀ ਗੱਲ ਹੋਈ ਸੀ, ਕਹਿੰਦੇ ਵੀ ਰਮਨ ਅਸੀਂ ਜ਼ਰੂਰ ਆਵਾਂਗੇ ਕੱਲ੍ਹ ਨੂੰ ਤੁਹਾਨੂੰ ਮਿਲਣ ਵਾਸਤੇ। ਅਤੇ ਇਹ ਭੈਣ ਆਪਾਂ ਨੂੰ ਦੋਨੇ ਭੈਣਾਂ ਮਿਲਣ ਆਈਆਂ। ਅਤੇ ਇੱਥੇ ਭੈਣਾਂ ਆਪਣੇ ਵਾਸਤੇ ਸੂਟ ਲੈ ਕੇ ਆਏ ਸੀਗੇ ਹੈ ਨਾ, ਅਤੇ ਸੂਟ ਦਿਖਾ ਰਹੀਆਂ ਸੀ ਭੈਣਾਂ ਆਪਾਂ ਨੂੰ। ਅਤੇ ਬਹੁਤ ਪਿਆਰਾ ਕਲਰ ਸੀਗਾ ਅਤੇ ਬਹੁਤ ਸੋਹਣਾ ਲੱਗਿਆ ਮੈਨੂੰ ਸੂਟ। ਬਾਕੀ ਦੋ ਸੂਟ ਹੈ ਨਾ ਇਹ ਭੈਣ ਹੋਰੇ ਆਪਦੇ ਵਾਸਤੇ ਲੈ ਕੇ ਆਏ ਸੀ ਅਤੇ ਤੀਜਾ ਸੂਟ ਮੇਰੇ ਵਾਸਤੇ ਲਿਆਂਦਾ, ਸੇਮ ਕਲਰ ਮਹਿੰਦੀ ਰੰਗਾ। ਅਤੇ ਇੱਥੇ ਚੂੜੀਆਂ ਲਿਆਂਦੀਆਂ ਸੀ ਨੇ ਹੱਥ 'ਚ ਪਾਉਣ ਵਾਸਤੇ ਗਜਰੇ, ਪਰ ਮੇਰੇ ਉਹ ਆਏ ਨਹੀਂ ਕਿਉਂਕਿ ਮੇਰਾ ਹੱਥ ਬਹੁਤ ਜ਼ਿਆਦਾ ਭਾਰੀ ਹੈ ਇਸ ਕਰਕੇ। ਅਤੇ ਉਹ ਰਿੰਪਲ ਭੈਣ ਕਹਿੰਦੀ ਵੀ ਤੁਸੀਂ ਭਰਜਾਈ ਨੂੰ ਦੇ ਦਿਓ ਆਪਦੀ ਨੂੰ ਅਤੇ ਆਪਾਂ ਅਮਨ ਨੂੰ ਦੇ ਦਾਂਗੇ ਹੈ ਨਾ, ਕਿਉਂਕਿ ਮੇਰੇ ਆ ਨਹੀਂ ਰਹੇ ਸੀ ਅਤੇ ਫਿਰ ਮੁੜ ਕੇ ਉਹ ਲੈ ਕੇ ਨਹੀਂ ਗਏ। ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਹੈ ਨਾ ਵੀ ਆ ਤਾਂ ਰਹੇ ਨਹੀਂ ਗੇ, ਫਿਰ ਉਹਨਾਂ ਨੂੰ ਐਂ ਹੋ ਗਿਆ ਅਸੀਂ ਲੈ ਕੇ ਆਏ ਹਾਂ, ਇਸ ਕਰਕੇ ਵੀ ਚਲੋ ਭਰਜਾਈ ਨੂੰ ਦੇ ਦਾਂਗੇ ਆਪਾਂ ਹੈ ਨਾ। ਅਤੇ ਇੱਥੇ ਵੋਇਸ ਓਵਰ ਮੈਂ ਇਸ ਕਰਕੇ ਕਰ ਰਹੀ ਹਾਂ, ਇੱਥੇ ਵੀ ਗੁਰਬਾਣੀ ਦੀ ਆਵਾਜ਼ ਆ ਰਹੀ ਸੀਗੀ, ਫਿਰ ਮੈਨੂੰ ਐਂ ਆ ਨਾ ਕਾਪੀਰਾਈਟ ਨਾ ਆ ਜੇ। ਅਤੇ ਐਡਾ ਸੋਹਣਾ ਨਾ ਮਿਹਨਤ ਕਰਕੇ ਬਲੌਗ ਬਣਾਇਆ, ਤੁਹਾਨੂੰ ਪਤਾ ਵੀ ਫਿਰ ਮਾੜੇ ਜਿਹੇ ਕਰਕੇ ਖਰਾਬ ਹੋ ਜਾਂਦਾ। ਅਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਸਮਝੋਗੇ ਹੈ ਨਾ ਵੀ ਜੋ ਮੈਂ ਗੱਲ ਕਹਿ ਰਹੀ ਹਾਂ। ਅਤੇ ਇੱਥੇ ਅਸੀਂ ਬੈਠੇ ਹੋਰ ਗੱਲਾਂ ਮਾਰੀ ਜਾਂਦੇ ਸੀਗੇ, ਕਿੰਨਾ ਟਾਈਮ ਬੈਠੇ ਰਹੇ ਅਸੀਂ, ਬਹੁਤ ਗੱਲਾਂ ਮਾਰੀਆਂ। ਅੱਜ ਬਹੁਤ ਸੋਹਣਾ ਲੰਘਿਆ ਸਾਰਾ ਦਿਨ ਭੈਣ ਹੋਰਿਆਂ ਦੇ ਨਾਲ। ਅਤੇ ਇੰਨੀ ਕੁ ਖੁਸ਼ੀ ਹੁੰਦੀ ਹੈ ਨਾ ਜਦੋਂ ਕੋਈ ਭੈਣ ਭਰਾ ਦਿਲੋਂ ਚਾਹੁੰਦਾ ਹੈ ਨਾ, ਬੜਾ ਸਕੂਨ ਮਿਲਦਾ ਇਹ ਚੀਜ਼ ਦਾ।
ਲਓ ਜੀ, ਆਪਾਂ ਆ ਗਏ ਸੀਗੇ, ਆਪਾਂ ਗਏ ਸੀਗੇ ਤਲਵੰਡੀ ਦਮਦਮਾ ਸਾਹਿਬ ਗੁਰਦੁਆਰਾ ਤੇ ਜਾ ਆਏ ਅਸੀਂ, ਕੁੜੀਆਂ ਨੂੰ ਮੱਥਾ ਟਿਕਾ ਲਿਆਈ ਤੇ ਜਿਹੜੇ ਊੜੇ ਆੜੇ ਦੇ 35 ਅੱਖਰ ਹੁੰਦੇ ਉਹ ਵੀ ਲਿਖ ਆਈਆਂ। ਹੁਣ ਤੁਸੀਂ ਸੋਚੋਗੇ ਐਨਕ ਕਾਹਤੋਂ ਲਾ ਰੱਖੀ ਆ? ਅਸੀਂ ਆਉਂਦੇ ਹੋਏ ਕਾਲਿਆਂ ਵਾਲੀ ਨਿਗਾਹ ਵੀ ਚੈੱਕ ਕਰਾ ਕੇ ਮੈਂ ਤੇ ਪ੍ਰੀਤ ਤੇ ਅਸੀਂ ਚਸ਼ਮਾ ਲਵਾ ਲਿਆ ਹਨਾ। ਤੇ ਫਰੇਮ ਅਸੀਂ ਇਸ ਤਰ੍ਹਾਂ ਸਿਲੈਕਟ ਕਰੇ ਆ ਤੇ ਕਿਉਂਕਿ ਨਿਗਾਹ ਦੋਨਾਂ, ਮੇਰੀ ਤਾਂ ਦੋਨੇ ਅੱਖਾਂ ਦੀ ਘੱਟ ਹੈ ਤੇ ਪ੍ਰੀਤ ਦੀ ਨਿਗਾਹ ਇੱਕ ਅੱਖ ਦੀ ਘੱਟ ਹੈ, ਤੇ ਤਾਂ ਕਰਕੇ ਮੈਂ ਕਿਹਾ ਹੋਰ ਨਾ ਘੱਟ ਜੇ ਹਨਾ ਨਿਗਾਹ, ਤੇ ਦੂਰ ਦੀ ਨਿਗਾਹ ਬਹੁਤ ਘੱਟ ਹੈ ਮੇਰੀ, ਦਿਖਦਾ ਨਹੀਂ ਮੈਨੂੰ ਟੀਵੀ ਦੂਰੋਂ। ਤੇ ਚਲੋ ਮੈਂ ਕਿਹਾ ਚਸ਼ਮਾ ਲਵਾ ਲੈਨੇ ਹਨਾ, ਵੀ ਹੋ ਸਕਦਾ ਨਿਗਾਹ ਖੜ ਜੇ। ਤੇ ਮੈਨੂੰ ਅੱਜ ਹੋਰ ਹੀ ਓਪਰਾ ਓਪਰਾ ਲੱਗੀ ਜਾਂਦਾ ਚਸ਼ਮੇ ਨਾਲ ਹਨਾ। ਤੇ ਹੁਣ ਆਪਣੀ ਪ੍ਰੀਤ ਚਟਨੀ ਬਣਾਈ ਜਾਂਦੀ ਤੇ ਅੱਜ ਆਪਾਂ ਚਟਨੀ ਨਹੀਂ ਰੋਟੀ ਖਾਵਾਂਗੇ ਕਿਉਂਕਿ ਅਸੀਂ ਹੋ ਗਏ ਲੇਟ ਤੇ ਸਵੇਰ ਵੀ ਸਾਫ ਸਫਾਈ ਇੰਨੀ ਹੋਈ ਨਹੀਂ, ਕੰਮ ਫਟਾਫਟ ਭੱਜ ਕੇ ਗਏ। ਤੇ 2-3 ਮਹੀਨੇ ਹੋ ਗਏ ਹਨਾ, ਸੁਖਪ੍ਰੀਤ ਖੱਟੜਾ ਭੈਣ ਆਖੀ ਜਾਂਦੀ ਸੀਗੀ, ਕਹਿੰਦੇ ਵੀ ਤੁਸੀਂ ਰਮਨ ਜਾ ਕੇ ਆਓ ਦਮਦਮਾ ਸਾਹਿਬ, ਜ਼ਰੂਰ ਬੱਚਿਆਂ ਨੂੰ ਲੈ ਕੇ ਜਾਓ। ਤੇ ਆਪਾਂ ਫਿਰ ਅੱਜ ਸਪੈਸ਼ਲ ਟਾਈਮ ਕੱਢਿਆ ਨਾ, ਅਸੀਂ ਕਿਹਾ ਵੀ ਚੱਲ ਕੇ ਆਈਏ। ਤੇ ਜਦੋਂ ਕੋਈ ਕਹਿੰਦੇ ਹੁੰਦੇ ਭੈਣ ਭਰਾ ਸਹੀ ਰਸਤੇ ਤੇ ਪਾਉਂਦਾ ਤਾਂ ਜ਼ਰੂਰ ਗੱਲ ਮੰਨ ਲੈਣੀ ਚਾਹੀਦੀ, ਸੁਣ ਲੈਣੀ ਚਾਹੀਦੀ ਹੈ। ਤੇ ਆਪਣੇ ਹਨਾ ਰਾਤ ਭੈਣਾਂ ਨਾਲ ਗੱਲ ਹੋਈ ਸੀਗੀ, ਸੁਖਨਾ ਨਾ ਪੁੱਤ ਅਵਲੂ ਤੋਂ ਪਿੰਡ ਆ ਉਹਨਾਂ ਦਾ ਸੁਖਨਾ ਅਵਲੂ, ਤੇ ਸਤਵੀਰ ਤੇ ਰਿੰਪਲ, ਉਹ ਫਿਰ ਜਦੋਂ ਰਾਤ ਉਹਨਾਂ ਨਾਲ ਗੱਲ ਹੋਈ ਤੇ ਸੁਬਾਹ ਉਹ ਨਾ ਤਲਵੰਡੀ ਸਾਬੋ ਕੇ ਆ ਗਏ ਸੀਗੇ ਦਮਦਮਾ ਸਾਹਿਬ, ਤੇ ਉੱਥੇ ਆਪਣੇ ਨਾਲ ਬੈਠੇ ਰਹੇ, ਗੱਲਾਂ ਬਾਤਾਂ ਕਰੀਆਂ, ਬਹੁਤ ਜ਼ਿਆਦਾ ਗੱਲਾਂ ਬਾਤਾਂ ਕਰੀਆਂ, ਬਹੁਤ ਜ਼ਿਆਦਾ ਇੰਜੋਏ ਕੀਤਾ ਉੱਥੇ, ਗੱਲਾਂ ਬਾਤਾਂ ਕਰੀਆਂ ਹਨਾ, ਬੈਠੇ ਰਹੇ ਅਸੀਂ ਪਾਰਕ 'ਚ, ਮੱਥਾ ਟੇਕਿਆ, ਲੰਗਰ ਛਕ ਕੇ ਅਸੀਂ ਫੇਰ ਉਹ ਇੱਕ ਨਾ ਭੈਣ, ਮਤਲਬ ਦੋਨੇ ਭੈਣਾਂ ਮੇਰੇ ਵਾਸਤੇ ਸੂਟ ਲੈ ਕੇ ਆਈਆਂ। ਤੇ ਆਪਣਾ ਸੂਟ ਹੈਗਾ ਗਾ ਬਈ ਮਹਿੰਦੀ ਕਲਰ ਦਾ, ਬਹੁਤ ਸੋਹਣਾ ਸੂਟ ਹੈ ਤੇ ਆਪਾਂ ਦਿਖਾਉਣੇ ਆ ਤੁਹਾਨੂੰ। ਤੇ ਸੂਟ ਬਹੁਤ ਸੋਹਣਾ ਲੱਗਿਆ ਮੈਨੂੰ। ਉਹਨਾਂ ਨੇ ਰਾਤ ਕਲਰ ਪੁੱਛਿਆ, ਕਹਿੰਦੇ ਕਿਹੜੇ ਰੰਗ ਦਾ ਸੂਟ ਚਾਹੀਦਾ? ਮੈਂ ਕਿਹਾ ਭਾਵੇਂ ਪਰਪਲ ਹੋਵੇ ਤੇ ਭਾਵੇਂ ਹੋਵੇ ਮਹਿੰਦੀ ਕਲਰ, ਮੈਂ ਕਿਹਾ ਜਿਹੜਾ ਤੁਹਾਨੂੰ ਪਸੰਦ ਆ ਮੈਨੂੰ ਸੂਟ ਲਿਆ ਦਿਓ। ਬਾਕੀ ਮੈਂ ਨਾ ਕਹੀ ਸੀਗੀ, ਮੈਂ ਕਿਹਾ ਵੀ ਰਹਿਣ ਦਿਓ ਹਨਾ, ਸੂਟ ਨਾ ਲੈ ਕੇ ਆਇਓ, ਮੈਂ ਕਿਹਾ ਕੀ ਕਰਾਉਣੇ ਹੈ। ਤੇ ਪਰ ਫਿਰ ਵੀ ਮੰਨੀਆਂ ਨਹੀਂ ਉਹ ਭੈਣਾਂ, ਕਹਿੰਦੀਆਂ ਜ਼ਰੂਰ ਸੂਟ ਰਮਨ ਤੇਰੇ ਵਾਸਤੇ ਅਸੀਂ ਲੈ ਕੇ ਆਵਾਂਗੇ। ਤੇ ਚਲੋ ਜੀ ਤੁਹਾਨੂੰ ਸੂਟ ਦਿਖਾਉਣੇ ਆ ਮੇਰਾ ਕਿਹੋ ਜਿਹਾ। ਲਓ ਜੀ, ਸਤਵੀਰ ਨੇ ਤੇ ਰਿੰਪਲ ਨੇ ਹਨਾ, ਸਤਵੀਰ ਕੌਰ ਸੰਧੂ ਤੇ ਰਿੰਪਲ ਕੌਰ ਸੰਧੂ ਨੇ ਆਪਾਂ ਨੂੰ ਸੂਟ ਭੇਜਿਆ ਅੱਜ, ਭੈਣ ਹੋਰੀ ਗੁਰਦੁਆਰਾ ਸਾਹਿਬ ਲੈ ਕੇ ਆਈਆਂ ਸੀ। ਤੇ ਇਹ ਹੈਗਾ ਜੀ ਮਹਿੰਦੀ ਕਲਰ ਤੇ ਇਹਨੂੰ ਕਹਿੰਦੇ ਆ ਨਵਾਂ ਆਈ ਹੈ ਇਹ ਸਿਲਕ, ਪਾਟਾ ਸਿਲਕ। ਤੇ ਆਪਣੇ ਵਾਸਤੇ ਭੈਣਾਂ ਨੇ ਰਾਤ ਪੁੱਛਿਆ ਸੀਗਾ, ਕਹਿੰਦੇ ਵੀ ਤੁਹਾਨੂੰ ਰਮਨ ਕਿਹੜੇ ਰੰਗ ਦਾ ਸੂਟ ਚਾਹੀਦਾ? ਮੈਂ ਕਿਹਾ ਵੀ ਪਰਪਲ ਹੋਵੇ ਤੇ ਜਾਂ ਹੋਵੇ ਮਹਿੰਦੀ ਕਲਰ, ਤੇ ਆਪਾਂ ਨੂੰ ਮਹਿੰਦੀ ਕਲਰ ਦਾ ਸੂਟ ਭੇਜਤਾ ਭੈਣਾਂ ਨੇ, ਮੈਨੂੰ ਬਹੁਤ ਪਸੰਦ ਆ। ਤੇ ਆਪਾਂ ਕਢਾਈ ਕਰਾਵਾਂਗੇ ਇਹਦੇ ਤੇ, ਪਲੇਨ ਸੂਟ ਹੈ ਤੇ ਵਰਕ ਕਰਾਵਾਂਗੇ ਆਪਾਂ। ਤੇ ਦੇਖੋ ਸ਼ਾਈਨਿੰਗ ਮਾਰੂਗੀ ਬਹੁਤ ਜ਼ਿਆਦਾ। ਤੇ ਇੱਕ ਨਾ ਉਹਨਾਂ ਨੇ ਆਪਾਂ ਨੂੰ ਕੋਈ ਚੀਜ਼ ਭੇਜੀ ਆ ਸਤਵੀਰ ਨੇ, ਉਹ ਆਪਾਂ ਤੁਹਾਨੂੰ ਬੋਲ ਕੇ ਸੁਣਾਉਣੇ ਆ। ਉਹਨਾਂ ਨੇ ਮੈਨੂੰ WhatsApp ਤੇ ਭੇਜੀ ਹੈ ਤੇ ਸਾਰੇ ਜਣੇ ਸੁਣਿਓ। ਮੰਜ਼ਿਲ ਤੇ ਕਹਿੰਦੇ ਇੱਕ ਨਾ ਇੱਕ ਦਿਨ ਹਨਾ ਵੀ ਮਿਲ ਹੀ ਜਾਂਦੀ ਹੈ, ਮੰਜ਼ਿਲ ਤੇ ਇੱਕ ਨਾ ਇੱਕ ਦਿਨ ਮਿਲ ਹੀ ਜਾਂਦੀ ਹੈ, ਪਰ ਸਾਥ ਕਿਸ ਕਿਸ ਨੇ ਦਿੱਤਾ ਯਾਦ ਜ਼ਰੂਰ ਰਹੂਗਾ।
ਦੁਬਾਰਾ ਤੋਂ ਮੰਜ਼ਿਲ ਤੇ ਇੱਕ ਨਾ ਇੱਕ ਦਿਨ ਮਿਲ ਹੀ ਜਾਊਗੀ, ਪਰ ਸਾਥ ਕਿਸ ਕਿਸ ਨੇ ਦਿੱਤਾ ਯਾਦ ਜ਼ਰੂਰ ਰਹੂਗਾ।
ਯਾਦ
ਤੇ ਇਹ ਆਪਾਂ ਨੂੰ ਭੇਜਿਆ ਸਤਵੀਰ ਕੌਰ ਸੰਧੂ ਨੇ, ਪਿੰਡ ਇਹਨਾਂ ਦਾ ਅਬਲੂ ਖੁਰਾਣਾ। ਤੇ ਮੈਨੂੰ ਬਹੁਤ ਵਧੀਆ ਲੱਗੀਆਂ ਇਹਨਾਂ ਦੀਆਂ ਇਹ ਲਾਈਨਾਂ, ਬਹੁਤ ਡੂੰਘੀ ਲਾਈਨ ਆ। ਜੇ ਕੋਈ ਬੰਦਾ ਸੋਚੇ ਇਹ ਚੀਜ਼ਾਂ ਨੂੰ ਵੀ ਇਹਦਾ ਮਤਲਬ ਆਪਾਂ ਇਹ ਵੀ ਕਰ ਸਕਦੇ ਹਾਂ ਵੀ ਜਿਹੜਾ ਔਖੇ ਟਾਈਮ 'ਚ ਹਨਾ ਨਾਲ ਖੜ ਗਿਆ ਤਾਂ ਖੜ ਗਿਆ ਹਨਾ ਬੰਦਾ, ਉਹ ਕਦੇ ਨਹੀਂ ਭੁੱਲ ਸਕਦੇ ਆਪਾਂ ਉਹਨੂੰ। ਤੇ ਆ ਮੇਰਾ ਸੂਟ ਬੜਾ ਸੋਹਣਾ ਹੈ, ਤੇ ਮੇਰਾ ਸੂਟ ਬਹੁਤ ਸੋਹਣਾ ਹੈ। ਇਹਦੇ ਨਾਲ ਮੈਂ ਵਰਕ ਕਰਾ ਕੇ ਨਾ ਸੂਟ ਤੇ ਟਾਈ ਡਾਈ ਦੀ ਚੁੰਨੀ ਲਾਉਂਗੀ। ਵਾਓ, ਟਾਈ ਡਾਈ ਦੀ ਚੁੰਨੀ ਡਾਈ ਕਰਾ ਕੇ ਤੇ ਵਰਕ ਕਰਾ ਕੇ ਸੂਟ ਦਾ।
ਤੇ ਸੇਮ ਕੱਪੜੇ ਦੀ ਲਈ ਚੁੰਨੀ, ਜੈਸੇ ਜ਼ਿਆਦਾ ਆਹ ਵਾਲਾ ਕੱਪੜਾ ਹੋਵੇ ਉਹ ਜੀ।
ਤੇ ਪ੍ਰੀਤ ਨੇ ਵੀ ਆਪਣੀ ਨੇ ਨਾ ਅੱਜ ਨਿਗਾਹ ਚੈੱਕ ਕਰਵਾ ਲਈ। ਸਾਡੇ ਤਾਂ ਭਾਈ ਦੋਨੇ ਮਾਵਾਂ ਧੀਆਂ ਦੀ ਨਿਗਾਹ ਘੱਟ ਹੋ ਗਈ ਤੇ ਚਸ਼ਮੇ ਲਵਾ ਕੇ ਲਿਆਏ ਅਸੀਂ। ਤੇ ਆ ਨਾ ਸਤਵੀਰ ਨੇ ਤੇ ਰਿੰਪਲ ਨੇ ਆਪਣੇ ਵਾਸਤੇ ਚੂੜੀਆਂ ਵੀ ਲੈ ਕੇ ਆਂਦੀਆਂ ਸੀਗੀਆਂ, ਤੇ ਮੇਰੇ ਇਹ ਮੇਚ ਨਹੀਂ ਆਈਆਂ।
ਤੇ ਪ੍ਰੀਤ ਦੀ।
ਤੇ ਆਪਾਂ ਜਦ ਅਮਨ ਨੂੰ ਦੇ ਦਾਂਗੇ, ਅਮਨ ਦੇ ਮੇਚ ਆ ਜਾਣਗੇ ਉਹਦੇ ਭਰਜਾਈ ਦੇ, ਵੀ ਉਹਦੇ ਹੱਥਾਂ 'ਚ ਕੰਘੀ ਹੈ ਨਹੀਂ, ਮੇਰੇ ਹੱਥਾਂ 'ਚ ਕੰਘੀ ਹੈ। ਤੇ ਫਿਰ ਐਵੇਂ ਹਨਾ ਧੱਕਾ ਕਰਾਂਗੇ, ਚੂੜੀਆਂ ਨਾਲ ਟੁੱਟ ਜਾਣਗੀਆਂ। ਤੇ ਨਿਸ਼ਾਨੀ ਆ ਨਾ, ਉਹਨਾਂ ਨੇ ਵਿਚਾਰੀਆਂ ਨੇ ਆਪਾਂ ਨੂੰ ਸੂਟ ਭੇਜਿਆ, ਨਾਲੇ ਆਪਾਂ ਨੂੰ ਚੂੜੀਆਂ ਭੇਜੀਆਂ। ਤੇ thank you Satvir Kaur Sandhu and Rimple Kaur Sandhu, thank you ਭੈਣੇ। ਤੇ ਇੰਨੇ ਜੋਗਾ ਸਮਝਿਆ ਆਪਾਂ ਨੂੰ, ਤੁਸੀਂ ਆਪਣੇ ਲਈ ਸੂਟ ਭੇਜਿਆ ਤੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲਾਂ ਕਰਕੇ। ਸਾਰਾ ਦਿਨ ਅਸੀਂ 2 ਘੰਟੇ ਬੈਠੇ ਉੱਥੇ ਗੱਲਾਂ ਮਾਰੀਆਂ ਗੁਰਦੁਆਰਾ ਸਾਹਿਬ ਤੇ ਬਹੁਤ। ਤੇ thank you ਭੈਣੋ ਤੇ ਮੇਰੇ ਵਾਸਤੇ ਸੂਟ ਭੇਜਣ ਵਾਸਤੇ, ਤੇ ਇੰਨੀ ਦੂਰੋਂ ਸਪੈਸ਼ਲ ਹਨਾ ਮੈਨੂੰ ਤੇ ਮੇਰੀਆਂ ਕੁੜੀਆਂ ਨੂੰ ਮਿਲਣ ਆਉਣ ਵਾਸਤੇ ਹਨਾ, ਤੇ ਸਾਡੇ ਵਾਸਤੇ ਹਨਾ ਤੁਸੀਂ ਤਲਵੰਡੀ ਦਮਦਮਾ ਸਾਹਿਬ ਬਹੁਤ ਜਲਦੀ ਜਲਦੀ ਮਿੰਟਾਂ ਮਿੰਟੀ ਤਿਆਰ ਹੋ ਕੇ ਮੌਕੇ ਤੇ ਆਏ ਤੁਸੀਂ।
ਇੱਕ ਚੀਜ਼ ਹੋਰ।
ਗੋਲੇ ਲਿਆਂਦੇ ਸੀਗੇ ਪ੍ਰੀਤ ਤੇ ਜਸ਼ਨ ਵਾਸਤੇ, ਖਾਣ ਵਾਸਤੇ ਪੈਕਟ ਭਰਿਆ ਸੀ। ਤੇ ਇੱਕ ਚੀਜ਼ ਆਪਾਂ ਹੋਰ ਖਰੀਦ ਕੇ ਲਿਆਏ, ਤੁਹਾਨੂੰ ਦਿਖਾਉਣੇ ਇੱਕ ਮਿੰਟ। ਉਹਦੇ 'ਚ ਗੁਰਬਾਣੀ ਚੱਲਦੀ, ਜਿੱਦਾਂ ਆਪਾਂ ਪਲੱਗ ਲਾ ਦਾਂਗੇ ਨਾ ਬੋਰਡ 'ਚ, ਤੇ ਆਪਾਂ ਦਿਖਾਉਣੇ ਤੁਹਾਨੂੰ ਇੱਕ ਮਿੰਟ।
ਇੱਧਰ ਤਾਂ ਪਿਆ ਪ੍ਰੀਤ। ਪ੍ਰੀਤ।
ਤੇ ਅੱਜ ਨਾ ਥੋੜਾ ਜਿਹਾ ਸਾਡੇ ਖਲਿਆਰਾ ਪੈ ਰਿਹਾ ਸਵੇਰ, ਕਿਉਂਕਿ 9:40 ਵਾਲੀ ਬੱਸ ਤੇ ਜਾਣਾ ਸੀਗਾ ਤੇ ਅਸੀਂ ਹੋ ਗਏ ਸੀਗੇ ਲੇਟ। ਤੇ ਫਟਾਫਟ ਕੱਲ ਨੂੰ ਨਾ ਵਧੀਆ ਸਫਾਈ ਕਰਾਂਗੇ, ਢੰਗ ਨਾਲ ਸਫਾਈ ਕਰਕੇ ਝਾੜੂ ਪੋਚਾ ਲਾਵਾਂਗੇ।
ਚਲਾ ਕੇ ਦਿਖਾਓ ਮੰਮਾ ਜੀ।
ਤੇ ਅੱਜ ਸਾਤੋਂ ਸਫਾਈ ਨਹੀਂ ਹੋਈ, ਤੇ ਇਹ ਚੀਜ਼ ਦਾ ਨਾ ਹੁਣ ਦੁੱਖ ਜਿਹਾ ਤਾਂ ਆਈ ਜਾਂਦਾ। ਦਿਨ ਚੜੂਗਾ, ਸਾਫ ਸਫਾਈ ਕਰਾਂਗੇ ਵਧੀਆ ਤਰੀਕੇ ਨਾਲ। ਤੇ ਇਹ ਆਪਾਂ ਲਿਆਂਦਾ ਜੀ 100 ਰੁਪਏ ਦਾ, ਆਪਾਂ ਨੂੰ ਕੀ ਕਹਿੰਦੇ ਇਹਨੂੰ, ਇਹਨੂੰ ਨਾ ਮਤਲਬ ਜਿੱਦਾਂ ਪਲੱਗ ਆਪਣਾ ਬੋਰਡ ਐਂ ਲਾ ਦਿੰਦੇ ਆ ਤੇ ਇਹਦੇ ਗੁਰਬਾਣੀ ਚੱਲਦੀ ਹੈ।
ਮੇਰਾ ਜੀ ਜਾਂ ਪ੍ਰੀਤ ਦੀ ਰੋਣਾ ਹੈ, ਯਾਦ ਕਰ ਪ੍ਰੀਤ। ਮੰਮੀ ਲਾ ਕੇ ਦਿਖਾਓ ਪਲੀਜ਼ ਇੱਕ ਵਾਰੀ, ਇੱਕ ਵਾਰੀ ਲਾ ਕੇ ਦਿਖਾਓ, ਇੱਕ ਵਾਰੀ ਇੱਧਰ।
ਤੇ ਆਹ ਪ੍ਰੀਤ ਆ ਸਤਵੀਰ ਨੇ ਜਸ਼ਨ ਨੂੰ ਦਵਾਈ ਹੈ ਸੂਈ, ਕਲਿੱਪ ਜਿਹਾ ਜਿੱਦਾਂ ਇਸ ਤਰ੍ਹਾਂ, ਕਲੈਚਰ ਕਹਿ ਲਓ, ਕਲਿੱਪ ਕਹਿ ਲਓ।
ਆ ਮੈਂ ਲਿਆਂਦੀ ਜੀ ਰਬੜ। ਕਲਚਰ।
ਤੇ ਐਨਕ ਨਾ ਤੋੜ ਦੇ, ਮੇਰੇ ਲੱਗੀ ਹੈ ਕਿਤੇ ਤੋੜ ਦੋ। ਤੇ ਆਹ ਆਪਣੇ ਰਬੜਾਂ ਲਿਆਂਦੀਆਂ ਪ੍ਰੀਤ ਨੇ ਤੇ ਜਸ਼ਨ ਨੇ। ਹੋਰ ਕੀ ਲਿਆਂਦਾ ਭਾਈ?
ਚਸ਼ਮਾ।
ਚਸ਼ਮਾ।
ਇਹ ਨਾ ਪਲੱਗ ਥੋੜਾ ਲੋਟ ਹੈ ਨਹੀਂ ਤਾਂ ਇਹ ਡਿੱਗੀ ਜਾਂਦਾ ਇੱਥੋਂ।
ਲੈ ਮੈਂ ਲਾਵਾਂ।
ਹੈ ਨਾ ਘੈਂਟ, ਬਹੁਤ ਜ਼ਿਆਦਾ ਸੋਹਣਾ ਹੈ।
ਲੈ ਮੈਂ ਲਾ ਕੇ ਦਿਖਾਵਾਂ, ਖੜ ਜਾ।
ਪ੍ਰੀਤ ਆਊਗੀ। ਇਹ ਤੇ ਆਪਾਂ ਉਹ
ਬੋਰਡ ਖਰਾਬ ਹੈ ਇਹ ਤਾਂ।
ਪ੍ਰੀਤ ਚੈਨਲ ਬਦਲ ਇੱਕ ਵਾਰੀ ਲਾ ਕੇ।
ਲੱਗਦਾ ਹੀ ਨਹੀਂ।
ਤੇ ਲਓ ਜੀ, ਇਸ ਤਰ੍ਹਾਂ ਆਪਾਂ ਲਿਆਂਦਾ, ਇੰਨਾ ਕੁ ਖਰੀਦਦਾਰੀ ਕਰੀਏ ਤੇ ਚਲੋ ਜੀ ਫੇਰ ਮਿਲਦੇ।
ਆ ਦੇਖੋ ਮੇਰੇ ਪਿੱਛੇ।
ਲਓ ਜੀ, ਤੇ ਰੋਟੀ ਪਾਣੀ ਖਾ ਲਿਆ ਆਪਾਂ ਤੇ ਅੱਜ ਆਪਾਂ ਬਣਾਈਏ ਚਟਨੀ, ਸਬਜ਼ੀ ਕੋਈ ਨਹੀਂ ਬਣੀ ਕਿਉਂਕਿ ਲੇਟ ਹੋ ਗਏ ਵਾਲੇ ਅਸੀਂ। ਤੇ ਰੋਟੀ ਖਾ ਲਈ, ਬਰਤਨ ਰਹਿ ਗਏ ਮੇਰੇ ਚੱਕਣ ਵਾਲੇ ਤੇ ਬਸ ਹੁਣ ਪੈਣ ਦੀ ਸਕੀਮ 'ਚ ਬਰਤਨ ਚੱਕ ਕੇ ਤੋਂ ਬਾਅਦ ਹਨਾ ਲਾਈਟ ਲੁੱਟ ਬੰਦ ਕਰਕੇ ਤੇ ਪੈਨੇ ਆ, ਕਿਉਂਕਿ ਥੱਕ ਗਏ ਅੱਜ ਕਾਫੀ ਹੈ ਨਾ, ਸਾਰਾ ਦਿਨ ਤੋਰਾ ਫੇਰਾ ਰਿਹਾ। ਤੇ ਇੱਧਰ ਚੈੱਕ ਕਰੋ ਜੀ ਮੇਰੀ ਧੀ ਰਾਣੀ ਦਾ ਐਨਕ ਦਾ ਫਰੇਮ, ਤੇ ਹਜੇ ਛੋਟਾ ਆ ਗਿਆ, ਉਹ ਵੀ ਐਂ ਜਿਹੇ ਕਰਦਾ ਸੀ ਦੇਖੀ ਦੁਕਾਨ ਤੇ, ਐਨਕਾਂ ਵਾਲੀ ਦੁਕਾਨ ਤੇ। ਮੰਮੀ ਮੰਮੀ ਹਾਂ, ਹੋਰ ਕਿਵੇਂ ਕਰਦਾ ਸੀ?
ਆਏ ਨਹੀਂ ਪਤਾ ਕਿਆ ਕਰਦੀ ਸੀ ਮੰਮੀ,
ਹਾਂ, ਐਂ ਕਰਦੀ ਮੰਮੀ ਵੀ ਮੈਂ ਵੀ ਐਨਕ ਲਵਾਉਣੀ ਹੈ। ਤੂੰ, ਮੈਂ ਕਿਹਾ ਜਸ਼ਨ ਤੈਨੂੰ ਐਨਕ ਨੂੰ ਕੀ ਹੈ, ਤੇਰੀ ਜਦੋਂ ਨਿਗਾਹ ਹਜੇ ਪੂਰੀ ਹੈ।
ਮੈਨੂੰ ਦਿਖ ਹੀ ਨਹੀਂ ਆਉਂਦਾ।
ਤੇ ਬਾਕੀ ਜੀ
ਚਲੋ ਜੀ, ਮੈਂ ਲਾਈਨ ਕੱਲ ਕੁਛ ਹੋਣਾ ਮੈਂ ਮੇਰਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
Thank you ਪਹਿਲਾਂ ਤਾਂ ਹਨਾ ਇੱਥੇ
ਕਮੈਂਟ ਕਰਨ ਲੱਗੇ ਬਾਏ ਬਾਏ ਤਾਂ।
ਪਹਿਲਾਂ ਤਾਂ ਹਨਾ ਤੇ ਸਤਵੀਰ ਕੌਰ ਸੰਧੂ ਹਨਾ, ਉਹਨਾਂ ਦਾ ਧੰਨਵਾਦ, ਤੇ ਰਿੰਪਲ ਕੌਰ ਸੰਧੂ ਉਹਨਾਂ ਦਾ ਧੰਨਵਾਦ ਬਹੁਤ ਬਹੁਤ ਹਨਾ, ਭੈਣਾਂ ਨੇ ਆਪਾਂ ਨੂੰ ਐਡਾ ਸੋਹਣਾ ਸੂਟ ਲਿਆ ਕੇ ਦਿੱਤਾ ਤੇ thank you ਭੈਣੇ ਹਨਾ। ਤੇ ਇੰਨਾ ਕੁ ਤਾਂ ਖੁਸ਼ੀ ਹੁੰਦੀ ਹੈ ਹਨਾ ਵੀ ਸਾਰੀਆਂ ਭੈਣਾਂ ਦੇ ਹਨਾ, ਜਿੰਨਾ ਜਿਹੜੇ ਜਿਹੜੇ ਭੈਣਾਂ ਭਰਾ ਬਲੌਗ ਦੇਖਦੇ ਆ ਨਾ, ਆਪਾਂ ਦਿਲਾਂ 'ਚ ਜਗ੍ਹਾ ਤਾਂ ਬਣਾ ਲਈ ਹਨਾ। ਤੇ ਹੋਰ ਤਾਂ ਚਲੋ ਕੁਛ ਨਹੀਂ ਕਮਾਇਆ ਜ਼ਿੰਦਗੀ 'ਚ ਹਨਾ, ਕਹਿੰਦੇ ਹੁੰਦੇ ਭੈਣਾਂ ਤਾਂ ਜ਼ਰੂਰ ਕਮਾ ਲਈਆਂ। ਤੇ ਇਹਦਾ ਸਬੂਤ ਇਹ ਹੈ ਹਨਾ ਵੀ ਮੇਰੇ ਵਾਸਤੇ ਸਪੈਸ਼ਲ ਵੀ ਦੋ ਉਹਨਾਂ ਨੇ ਆਪਦੇ ਸੂਟ ਲਏ ਸੀਗੇ ਤੇ ਦੋ ਸੂਟਾਂ ਦੇ ਨਾਲ ਇੱਕ ਸੂਟ ਲਿਆ ਮੇਰਾ ਹਨਾ। ਤੇ ਮੈਨੂੰ ਵਧੀਆ ਲੱਗਿਆ, ਚਲੋ ਸੂਟ ਲੈਤਾ ਹਨਾ, ਮੈਂ ਖੁਸ਼ ਹਾਂ। ਮੈਂ ਮੰਗਿਆ ਨਹੀਂ ਹਨਾ ਸੂਟ, ਪਰ ਉਹਨਾਂ ਨੇ ਆਪਦੀ ਖੁਸ਼ੀ ਨਾਲ ਮੈਨੂੰ ਸੂਟ ਦਿੱਤਾ, ਮੈਨੂੰ ਸੂਟ ਬਹੁਤ ਪਸੰਦ ਆਇਆ। ਤੇ ਹਜੇ ਤਾਂ ਤੁਹਾਨੂੰ ਅੱਗੇ ਦੀ ਅੱਗੇ ਆਪਾਂ ਜਦੋਂ ਇਹ 'ਤੇ ਕਢਾਈ ਵਗੈਰਾ ਕਰਾ ਲਈ ਹਨਾ, ਤੇ ਚੁੰਨੀ ਇਹਦੇ ਨਾਲ ਡਾਈ ਵਧੀਆ ਟਾਈ ਡਾਈ ਦੀ ਕਰਵਾ ਲਈ ਤੇ ਸੂਟ ਬਹੁਤ ਸੋਹਣਾ ਬਣ ਜੂ। ਮਹਿੰਗੇ ਸੂਟ ਨੂੰ ਵੀ ਮਾਤ ਪਾਊਗਾ ਇਹ, ਜੇ ਆਪਾਂ ਕਹਿ ਦਈਏ 5-6 ਹਜ਼ਾਰ ਦੇ ਸੂਟ ਨੂੰ ਤਾਂ ਮਾਤ ਪਾਊ, ਇਹ ਤਾਂ ਕਿਤੇ ਸੋਹਣਾ ਲੱਗੂਗਾ। ਤੇ ਕਲਰ ਬਹੁਤ ਪਿਆਰਾ। Thank you, thank you ਭੈਣੋ, thank you. ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਪਲੀਜ਼ ਐਡ ਨੂੰ ਫੁੱਲ ਵਾਚ ਕਰ ਲਿਆ ਕਰੋ। ਤੇ ਜੇਕਰ ਨਵੇਂ ਆਉਣੇ ਹੋ ਨਾ ਭੈਣ ਭਰਾ ਚੈਨਲ ਤੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਬਾ ਜੀ।